ਵਾਹ ਇਹ ਠੀਕ ਆ ਆਹ ਹੋਰ ਚੱਲਦੇ ਆ ਜੀ ਉਹ ਹਨਾ ਗਏ ਚੱਲੇ ਆ ਜਮਾਦਾਰ ਜੀ ਕਿਹੜਾ ਗੱਲ ਬਾਤ ਹੋਈ ਆ ਜੀ ਸਰ ਗੱਲ ਇਹ ਆ ਵੀ ਮੈਂ ਨਾ ਭਰਾ ਜੀ ਨੂੰ ਦਸੀ ਤਾਂ ਨੂੰ ਜਦੋਂ ਮੇਰੀ ਗੱਲ ਹੋਈ ਆ ਉਦੋਂ ਹੀ ਦਫਾ ਇਧਰ ਫਾਜ਼ਲ ਸਾਹਿਬ ਜੀ ਇਥੇ ਪੋਸ਼ਣ ਕਰਨ ਆਏ ਆ ਠੀਕ ਆ ਹਾਂ ਜੀ ਜਿਹੜੀ ਮੇਰੀ ਗੱਲ ਜੇ ਨਾ ਹੀ ਕੋਈ ਯਾਦ ਨਾ ਦਿੱਤਾ ਅੱਜ ਪੈਸੇ ਇਹੀ ਦਵਾਦਾਰ ਨਹੀਂ ਹੈਗੇ ਜਿਹੜਾ ਸੀ ਸਾ ਤੁਸੀਂ ਲੈ ਕੇ ਆਏ ਉਹ ਕਿੱਥੇ ਜਮਾ ਕਰਾਉਣਾ ਸੀ ਉਸ ਅਮੋਸਰ ਦੀ ਨਿਕਲ ਉਤਾਰ ਕਰਾਇਆ ਫਿਰ ਮੈਨੂੰ ਕਹਿੰਦੇ ਮੁਸੀਦ ਜਣ ਕੇ ਕਹਿੰਦੇ ਮੁਸੀਦ ਕੋ ਮੁਸੀਦ ਆ ਕੇ ਦੇਣ ਤੇ ਮੈਂ ਜਮਾ ਕਰਾਉਂ ਉਹਨਾਂ ਨੇ ਕਹਿੰਦੇ ਅੱਜ ਲੈ ਕੇ ਨਹੀਂ ਆਏ ਕੋਈ ਪਿੱਛੇ ਆਇਆ ਸੀ ਤੁਹਾਡੇ ਨਾਲ ਕੋਈ ਕੰਗ ਤੋਂ ਤਾਈ ਗ੍ਰੁੱਪ ਜਿਹੜੇ ਤੁਹਾਨੂੰ ਆ ਰਹੇ ਦੁਬਾਰਾ ਕਿ ਮੈਂ ਉਹਨਾਂ ਨਾਲ ਹੀ ਉਹਨਾਂ ਨਾਲ ਦੇ ਕਾਜ ਨਹੀਂ ਨਿਕਲਨੇ ਆਹ ਗਾਜੇ ਲੇਖੀ ਡਾਟੀ ਪੋਰਟ ਜਿੰਦੀ ਗਾ ਜਿਹੜਾ ਦੇਨੇ ਸੈਂਪਲ ਦੇਨੇ ਜਮਾ ਕਰਵਾਤੇ ਉਹ ਕਿਉਂ ਨੀ ਜਗੇ ਗਏ ਸਾਡੀ ਮੇਰੀ ਗੱਲ ਸੁਣਨ ਜਿਹੜੀ ਮੈਂ ਗੱਲ ਕਰਨਿਆ ਉਹ ਕਾਜ ਜਿਹੜੇ ਮੁੰਡਾ ਸੰਦੀਪ ਹੀ ਉਹ ਲੈ ਗਿਆ ਮੈਂ ਇਹਨਾਂ ਨਾਲ ਵੱਡ ਬੜੀ ਹੋ ਜਾਂਦੀ ਰਿਪੋਰਟ ਕਰਨ ਕੀਤਾ ਵਾ ਮੈਂ ਨਾਲ ਤੋ ਗਿਆ ਇਹ ਨਾਲੇ ਸੁਰਗਾ ਸਾਲਾ ਵਰਗੀ ਲੱਗਦਾ ਸੋਚੀ ਸਾਰਾ ਰਿਪੋਰਟ ਹੋਣੀ ਸੀ ਉਸੇ ਦਾ ਹੱਟੇਗਾ ਕਾਰਵਾਈ ਹੋਣੀ ਸੀ ਅੱਜ ਚਲ ਤਾਈ ਮੁੰਸ਼ੀਆਂ ਕੋਲ ਸਮਾਹ ਮੁੰਸ਼ੀਆਂ ਕੋਲ ਮੁੰਸ਼ੀ ਕਾਜੀ ਦੇਣਗੇ ਮੈਂ ਜਮਾ ਕਰਾਉਂ ਦੇਖੋ ਕੀ ਮਤਲਬ ਲੱਗਦਾ ਪਾ ਆ ਗਿਆ ਕਿਸੇ ਆ। ਲਿਆ ਉਹਨੇ ਕਿੰਨੀ ਰਿਸ਼ਵਤ ਦਿੱਤੀ ਕਿ ਵਿਸਲਾ ਨਾ ਚੁੱਕੇ। ਆਈਓ ਨੂੰ ਪਤਾ ਹੀ ਨਹੀਂ ਸੀ ਆਈਓ ਕੀ ਲਿਆ? ਕੀ ਨਹੀਂ ਲਿਆ? ਆਪਾਂ 5 ਪੈਸੇ ਨਹੀਂ ਲਿਕੇ ਕੋਲੇ। ਨਾ ਆਪਣ ਕੋਈ ਕਿਸੇ ਪੈਸਾ ਉਹ ਆਈਓ ਕੌਣ ਆ? ਆਈਓ ਫੋਨ ਕਰਨਾ ਫੋਨ ਕਰ ਰਹੇ ਆ। ਵੱਲ ਦਾ ਫੋਨ ਕਰ ਰਹੇ ਆ ਇਹਨਾਂ ਦੇ ਫੋਨ। ਉਹ ਦਿਨ ਤੋਂ ਸਪੋਰਟ ਵੀਡੀਓ ਡੱਡ ਪੂਰੀ ਰਿਪੋਰਟ ਦਿੱਤੀ ਆ। ਜਲਾਈ ਫਸਟ ਜਲਾਈ ਰਿਪੋਰਟ ਲੱਗ ਗਈ। ਡਿਵਾਈਡ ਹੀ ਗਈ ਆ ਡਿਵਾਈਡ ਹੀ ਗਈ ਪਰ ਮੈਨੂੰ ਜਿਹੜੀ ਮੁਨਸ਼ਾ ਕੋਲ ਕੱਲ ਮਿਲੀ ਆ ਜਿਹੜੀ ਨਗਲੀ ਮੰਨਦੇ ਤੁਸੀਂ ਜੀ ਮੁਨਸ਼ਾ ਜੀ ਜਿਹੜਾ ਮੈਨੂੰ ਕਾਗਜ਼ ਦਿੱਤੇ ਮੈਂ ਤੁਹਾਨੂੰ ਮੈਨੂੰ ਕਾਜ ਦੇਣਗੇ ਹੋਣ ਦੇ ਕੀ ਕਰਨ ਆਏ ਤੇ ਅੱਜ ਮੈਨੂੰ ਦਾ ਮੁਨਸ਼ਾ ਵੀ ਹੋਤੇ ਜਾਂਦੇ ਜਾਂ ਜਾਓ ਦਰਸਨ ਰੱਖ ਵੀ ਤੁਹਾਨੂੰ ਦੁਆਰਾ ਕਾਗਜ਼ ਆ ਗਏ ਆਈ ਇੱਕ ਕਾਗਜ਼ ਲੈਣਾ ਸੀ ਹੁਣ ਕੱਲ ਕੋਈ ਜਿਹੜਾ ਪੋਸਟਮਾਰਡਲ ਜੋ ਇੱਕ ਸਿਲਸਿਲਾ ਕੱਢਦੇ ਹੁੰਦੇ ਐ ਇੱਕ ਸੈਂਪਲ ਲੈਂਦੇ ਹੁੰਦੇ ਉਹ ਕਿੱਥੇ ਹੈਗਾ ਉਹ ਉਹ ਮੁਨਸ਼ਾ ਕੋਈ ਉਹ ਸੇਕੋ ਪੇਗਾ ਨਾ ਜਮਾ ਕਰਵਾਣਾ ਕਿਤੇ ਜੀ ਉਹ ਸਾਡੀ ਮੈਡੀਕਲ ਨਾਲ ਜੀ ਇਹਦਾ ਫਰਸ਼ੀਓ ਹਾਂਜੀ ਕਿਹੜਾ ਫਰਸ਼ੀ ਜਮਾ ਕਰਵਾਉਂਦਾ ਜਮਾ ਮੈਂ ਕਰਦੀ ਮੇਰਾ ਜੇ ਜਮਾ ਜਮਾ ਜਾਉਂਦਾ ਹਾਂ 4 ਦਿਨ ਦਾ ਬਟਿਆ ਨੇ ਹਾਂਜੀ ਹਣੇ ਨਾ ਕਰਾਉਂਦਾ ਹਾਂਜੀ ਹਾਂਜੀ ਲੈ ਹੁਣ ਇਹ ਕਹਿੰਦੇ ਮੈਂ ਇੱਥੇ ਲੈ ਕੇ ਖਾਣ ਕਿਉਂ ਜਮਾ ਲਾਇਆ ਜਮਾ ਜਿੱਥੇ ਹੋਣ ਜਿੱਥੇ ਉੱਥੇ ਹੋਣ ਜਿੱਦਾ ਸੀ ਸਰ ਜੀ ਮੈਨੂੰ ਕਾਜੀ ਮਿਲਗੇ ਮੈਂ ਜਮਾ ਕਰਾਉਂਗਾ ਬਿਨਾਂ ਕਾਜੀ ਦੁਬਾਰਾ ਜਮਾ ਨਾ ਜੋੜ ਹੀ ਦਿੰਦੇ ਕੀ ਕਰਨ ਕੀ ਆ ਇਹ ਮੁਰਸ਼ਾਦੀ ਪੁਰ ਮੈਨੂੰ ਪਿਛੋੜ ਨੂੰ ਕਿਉਂ ਦਿੰਦੇ ਇਹ ਮੁਰਸ਼ਾਦੀ ਨਹੀਂ ਟਿੱਢਾ ਕਰਾ ਜੀ ਕਿਹੜਾ ਪ ਉਹ ਜਿਹੜੇ ਬੁਲੰਦੇ ਨੇ ਤਰਜੀਹੀ ਹੁਣ ਐਸਾ ਨੂੰ ਲੋਸੇ ਗਏ ਉਹਨੂੰ ਕਾਇ ਦੇਣਗੇ ਮੈਂ ਮੁਸ਼ੀਦ ਮੈਂ ਤਾਂ ਹੀ ਦਵਾਉਂ ਕੀ ਕੀ ਹੈ ਹਾਂ ਜੀ ਇਹਨਾਂ ਤੋਂ ਦਾ ਮੈਂ ਇਹ ਸਿੰਘ ਜੀ ਜਿਹੜਾ ਨਹੀਂ ਹੈ ਜਿਹੜਾ ਤੁਹਾਡੇ ਨਾਲ ਬੰਦਾ ਜਿਹੜਾ ਕਿੱਥੇ ਗਿਆ ਸਰ ਮੈਨੂੰ ਜਿਹੜੇ ਅਖਰਮ ਨੂੰ ਰੋਟੀ ਖਾਣ ਚਲੇ ਆ ਅੱਛਾ ਲਫਾਫਾ ਵਾਲੇ ਕੋਲ ਆ ਉਹ ਰੋਟੀ ਖਾਣ ਗਿਆ ਮਤਲਬ ਦੋ ਟਾਈਮ ਮੈਂ ਟੈਲੀਫੋਨ ਕੀਤਾ ਆਹ ਤਾਂ ਮੈਂ ਆ ਰਿਹਾ ਹਾਂ ਹੁਣ ਉਹਨੂੰ ਕਿ ਗੀਤਾ ਨੂੰ ਸੋਚਾ ਫੋਨ ਰਿਹਾ ਹੁਣ ਮੈਂ ਇਹਦਾ ਫੋਨ ਨੰਬਰ ਭਾਜੀ ਨੂੰ ਦੇ ਦਿੰਦਾ ਵਾ ਸੰਦੀਪ ਸਿੰਘ ਜੀ ਕੀ ਬੁਲਾਇਵ ਕਿਹਾ ਹੈ ਘੱਡ ਘਾਟੇ ਬੁਲਾਜੀਏ ਪੱਜਾ ਗਏ ਇਥੋਂ ਸਰ ਮੈਂਥੋਂ ਭਜਾਇਆ ਮੈਂ ਮੈਂ ਇੱਥੇ ਜਿੱਥੇ ਦਰਸਣ ਬੈਠਾ ਮੈਂ ਮੈਨੂੰ ਰੱਖ ਵੀ ਜਲਦੀ ਆ ਥਾਣੇ ਇੱਥੇ ਆਪ ਦੋ ਦਾਦਾ ਬਖਾ ਉਹ ਤਾਂ ਮੈਂ ਰੋਟੀ ਖਾ ਕੇ ਹੁਣ ਆਇਆ ਦਾਦਾ ਕੀ ਹੈ ਪਰਫਾਫੇ ਜੀ ਉਹ ਪਾਰਸਲ ਹੈ ਕਿਹੜਾ ਬਾਲ 300 ਕੀ 2 ਜੁਲਾਈ ਨੂੰ ਇੱਥੇ ਪੋਸਟਮਾਰਟਮ ਹੋਇਆ ਸੀ ਉਹਦੀ ਵਿਸਥਾਰ ਰਿਪੋਰਟ ਤੁਸੀਂ ਸਾਈਨ ਕਰਕੇ ਮੈਡੀਕਲ ਕਾਲਜ ਜਮ੍ਹਾਂ ਕਰਾਉਣੀ ਸੀ ਅੱਜ 7-8 ਮਹੀਨੇ ਹੋ ਗਏ ਕਿਉਂ ਨਹੀਂ ਜਮ੍ਹਾਂ ਕਰਾਈ ਸਰ ਕਾਲਜ ਡਿਪਾਰਟਮੈਂਟ ਸਰ ਮੇਰੀ ਮੇਰੀ ਗੱਲ ਸੁਣੋ ਮੈਂ ਨਾਮਾ ਕੋ ਲਿਆ ਲੈਣ ਦਿੱਤਾ ਸਮਾਨ ਮੈਂ ਡੈਡ ਬੋਡ ਪੋਸਟਮਾਰਮ ਹੋਇਆ ਮੈਂ ਪੋਸਟਮ ਕਰਾ ਕਰਾ ਕੇ ਮੈਨੂੰ ਆਹ ਤੂੰ ਇਹ ਨਾਲ ਲੈ ਕੇ ਇਹ ਨਾਲੇ ਪਹੁੰਚ ਮੈਂ ਡੈਡ ਬੋਡ ਲੈ ਕੇ ਇਹ ਨਾਲੇ ਪਹੁੰਚਿਆ ਇਹਦੇ ਨੇ ਵਾਰਸਣ ਠੀਕ ਹੈ ਕਿ ਨਹੀਂ ਤੇ ਉਹ ਮੁੰਡਾ ਮੋੜ ਬਾਅਦ ਪੋਸਟਮਾਰਮ ਲੈ ਕੇ ਸਮਾਨ ਕਿਹੜਾ ਮੁੰਡਾ ਸੋ ਇਹੋ ਸੰਦੀਪ ਭਾਜੀ ਉਹ ਸਮਾਨ ਲੈ ਕੇ ਉਹ ਉਹ ਥਾਣੇ ਗਿਆ ਵਾ ਥਾਣੇ ਜਾ ਕੇ ਮੁਰਸ਼ਾ ਵਾਲੇ ਕਰਤਾ ਉਸ ਤੋਂ ਬਾਅਦ ਮੈਨੂੰ ਮਨੁਨੀ ਤੋਂ ਸੇ ਆਉਂਦਾ ਵੀ ਸਮਾਨ ਆ ਤੇਰੇ ਨਾਲ ਹੈਗਾ ਵਾ ਤੂੰ ਉਹ ਜਮਾ ਕਰਾਉਣਾ ਕੱਲ ਮਨ ਨਾਲੇ ਵੀ ਆਪਣਾ ਜਮਾਨ ਸਮਾਨ ਜਮਾ ਮੈਂ ਆਪਨੇ ਲਿਆਵਦਾ ਹਾਂ ਮਨੁਨੀ ਅੱਧਾ ਪਲੇ ਜਮਾ ਮੈਂ ਦਬਾਣੀ ਮੈਂ ਮਨ ਨੂੰ ਕਾ ਕਾ ਹੀ ਦੋ ਅੱਲ ਦਾ ਫੋਨ ਕਰਨ ਤੇ ਆ ਤੇ ਤੁਸੀਂ ਮੇਰੀ ਬਾਤ ਸੁਣ ਕੇ ਦੋ ਦਿਨ ਤੋਂ ਫੋਨ ਸਪੀਚ ਕਿਹਦਾ ਮਾਲ ਅਦਾਲਤ ਚ ਕੋਈ ਕਾਲਾ ਹੈ ਅਦਾਲਤ ਨਹੀਂ ਕਾਲਾ ਜੀ ਬੰਦ ਕਿਉਂ ਕੀਤਾ ਤੁਸੀਂ ਫੋਨ ਸਰ ਮੈਂ ਤੁਹਾਨੂੰ ਕੱਲ ਵੀ ਇਹੋ ਗੱਲ ਆਖੀ ਸੀ ਸਰ ਕੀ ਸੀ ਕਿਉਂ ਬੰਦ ਕੀਤਾ ਫੋਨ ਮੈਨੂੰ ਇਹ ਕਾ ਕਾ ਜੀ ਮੈਂ ਤੇ ਮੈਂ ਤੁਹਾਨੂੰ ਜਵਾਬ ਦਵਾਂ ਮੈਨੂੰ ਮੈਨੂੰ ਕਾਜ ਦੀ ਮੁਰਸੀ ਦੇਣਾ ਇਹ ਦੱਸੋ ਨਾ ਮੈਂ ਠੀਕ ਹੈ ਉਹਨਾਂ ਦੀ ਮਦਦ ਕਰਨਾ ਚਾਹੁੰਦੀ 8 2 ਜੁਲਾਈ ਤੋਂ ਲੈ ਕੇ ਹੁਣ ਤੱਕ ਮੈਂ ਤਰਲੇ ਕੱਢ ਕੱਢ ਮਰ ਗਿਆ ਹਰ ਅਫਸਰ ਕੋਲ ਜਾ ਗਿਆ ਕਿ ਮੇਰੇ ਫਾਦਰ ਦੀ ਵਿਸਰਾ ਰਿਪੋਰਟ ਮੰਗਵਾਓ ਫਿਰ ਮੈਂ ਕੱਲ ਹੈਲਥ ਮਨਿਸਟਰ ਨੂੰ ਚੀਫ ਸੈਕਟਰੀ ਨੂੰ ਉੱਥੇ ਮੇਲਾਂ ਕੀਤੀਆਂ ਇਹਨਾਂ ਨੂੰ ਨਾਲ ਸੀਸੀ ਰੱਖ ਕੇ ਤੇ ਉਸੇ ਵੇਲੇ ਹੀ ਇਹਨਾਂ ਨੇ ਕੱਢ ਦਿੱਤੀ ਔਰ 3 ਮਹੀਨੇ ਰਿਪੋਰਟ ਦੱਬ ਕੇ ਰੱਖੀ ਆ ਸਾਫ ਪੁਲਿਸ ਕਾਤਲਾਂ ਦੀ ਮਦਦ ਕਰਨ ਲਈ ਆ ਤਾਂ ਕਿ ਜਿਹੜਾ ਹੈਗਾ ਇਸ ਕੇਸ ਨੂੰ ਖੁਰਦਬੁਰਦ ਕੀਤਾ ਜਾਵੇ ਔਰ ਮੈਂ ਮੈਨੂੰ ਲਗਾਤਾਰ ਥ੍ਰੈਟ ਆ ਰਹੀਆਂ ਮੈਨੂੰ ਬਹੁਤ ਵਾਰ ਮੇਰੇ ਤੇ ਹਮਲਾ ਆਇਆ ਔਰ ਮੈਂ ਹਜ਼ਾਰਾਂ ਵਾਰੀ ਐਸਐਸਪੀ ਡੀਆਈਜੀ ਸਾਹਿਬ ਨੂੰ ਕੰਪਲੇਂਟ ਦੇ ਚੁੱਕਾ ਕਿ ਮੇਰੀ ਜਾਨ ਨੂੰ ਖਤਰਾ ਹੈ ਮੈਨੂੰ ਇਹਨਾਂ ਨੇ ਇੱਕ ਗਨਮੈਨ ਵੀ ਦਿੱਤਾ ਸੀ ਪਿਛਲੇ 1 ਮਹੀਨੇ ਤੋਂ ਮੇਰੀ ਸਿਕਿਉਰਟੀ ਵਾਪਸ ਲੈ ਲਈ ਆ ਜਦੋਂ ਕਿ ਹਾਈ ਕੋਰਟ ਦੇ ਵਿੱਚ ਡੀਐਸਪੀ ਜਨਾਲਾ ਨੇ ਲਿਖ ਕੇ ਦਿੱਤਾ ਕਿ ਜਗਦੀਪ ਸਿੰਘ ਨੂੰ 24 ਘੰਟੇ ਸਿਕਿਉਰਟੀ ਦਿੱਤੀ ਆ ਕੱਲ ਨੂੰ ਕੋਈ ਵੀ ਗੱਲਬਾਤ ਹੁੰਦੀ ਆ ਇਹਦੀ ਮੇਨ ਮੇਰਾ ਜੀ ਮਰਡਰ ਹੋ ਜਾਂਦਾ ਜਾਂ ਮੈਨੂੰ ਕੋਈ ਮਾਰਦਾ ਉਹਦਾ ਡੀਐਸਪੀ ਅਜਨਾਲਾ ਪੰਜਾਬ ਪੁਲਿਸ ਜ਼ਿੰਮੇਵਾਰ ਹੋਏਗੀ ਇਹ ਸ਼ਰਮ ਕਾਤਲਾਂ ਦੇ ਨਾਲ ਰਲਿਆ ਮੇਰੀ ਜਾਨ ਨੂੰ ਖਤਰਾ ਕਿਉਂਕਿ ਅੱਗੇ ਮੇਰੇ ਫਾਦਰ ਨੂੰ ਇਹਨਾਂ ਨੇ ਰਲ ਕੇ ਮਰਵਾਇਆ ਵਾ ਠੀਕ ਆ ਹੁਣ ਮੈਨੂੰ ਮਰਨ ਦੀ ਇਹ ਪਲੈਨਿੰਗ ਕਰ ਰਹੇ ਆ ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦੇ ਬੰਦੇ ਪਿੰਡ ਦੇ ਜੀ ਵੀਰ ਸਿੰਘ ਆ ਅਰ ਹੋਰ ਵੀ ਠੀਕ ਹੈ ਇਨਸਾਫ ਇਹਨਾਂ ਨੇ ਤੇ ਦਿੱਤਾ ਨਹੀਂ ਠੀਕ ਹੈ ਮਗਰ ਰੱਬ ਨੇ ਬਹੁਤ ਜਲਦੀ ਇਨਸਾਫ ਦਿੱਤਾ ਜਿਹੜੇ ਕਾਦਲ ਨੂੰ ਰੱਬ ਨੇ ਤੇ ਬੁਲਾ ਲਿਆ ਪੁਲਿਸ ਦੇ ਘਰ ਜ਼ਰੂਰ ਦੇ ਰਿਆ ਬਟ ਰੱਬ ਦੇ ਘਰ ਦੇਰ ਨਹੀਂ ਹੈਗੀ ਰੱਬ ਦੇ ਘਰ ਇਨਸਾਫ ਆ ਇਹ ਸ਼ਰੇਆ ਮੇਰੇ ਨਾਲ ਧੱਕੇਸ਼ਾਈ ਕਰਨ ਦੇ ਤੁਸੀਂ ਦੇਖ ਹੀ ਲਿਆ ਜੀ ਇੱਥੇ ਡਾਕਟਰ ਸਾਹਿਬ ਕੋ ਅੱਜ 7 ਮਹੀਨਿਆਂ ਬਾਅਦ ਆਏ ਜੀ ਸਾਨੂੰ ਵਿਸਤ੍ਰਿਤ ਰਿਪੋਰਟ ਦੇ ਦਿਓ ਇਹ ਰਿਪੋਰਟ ਕਿੱਥੇ ਗਈ ਇਹਨਾਂ ਨੇ ਗੈਪ ਕਰਤੀ ਜੀ ਪੈਸੇ ਖਾਦੇ ਕਾਦਲਾਂ ਔਰ ਮੇਰੀ ਡੀਆਈਜੀ ਸਾਹਿਬ ਕੋਲ ਭਗਵੰਤ ਮਾਨ ਕੋ ਹੱਥ ਜੋੜ ਕੇ ਰਿਕਵੈਸਟ ਹੈ ਕਿ ਜੇ ਪੱਤਰਕਾਰਾਂ ਦੇ ਨਾਲ ਹੀ ਇਹ ਤੁਸੀਂ ਕੁਝ ਕਰਨਾ ਤੇ ਆਮ ਲੋਕਾਂ ਦਾ ਕੀ ਹਾਲ ਹੋਏਗਾ ਸੋ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਸ ਮਾਮਲੇ ਦੀ ਜਾਂਚ ਸੀਬੀਆਈ ਤੋਂ ਕਰਾਈ ਜਾਵੇ ਔਰ ਜਿਹੜੇ ਵੀ ਇਹਦੇ ਚ ਪੁਲਿਸ ਅਫਸਰ ਦੋਸ਼ੀ ਹਨ ਉਹਨਾਂ ਨੂੰ ਤੁਰੰਤ ਕਾਰਵਾਈ ਕਰਕੇ ਡਿਸਮਿਸ ਕੀਤਾ ਜਾਵੇ ਨਹੀਂ ਤੇ ਮੈਂ ਵੀ ਖੁਦ ਜਿਹੜਾ ਹੈਗਾ ਕਿਉਂਕਿ ਇਨਸਾਫ ਨਹੀਂ ਮਿਲਣਾ ਮੈਂ ਉੱਥੇ ਮਰਨ ਵਰਤ ਦੇ ਬਹਿ ਜਾਣਾ ਠੀਕ ਹੈ ਕੱਲ ਨੂੰ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਕੁਝ ਵੀ ਹੁੰਦਾ ਹੈ ਤਾਂ ਉਹਦੀ ਜ਼ਿੰਮੇਵਾਰ ਜਿਹੜੀ ਉਹ ਪੁਲਸ ਹੋਏਗੀ ਕਿਹੜੀ ਪ੍ਰਾਪਰਟੀ ਹੈ ਕਿਹੜੀ ਪ੍ਰਾਪਰਟੀ ਹੈ ਸਾਡੀ ਜੱਤੀਪੁਰਸੀ ਦਾਦਾਤ ਹੈ ਜੀ ਕੁਝ ਗੈਂਗ ਜਿਹੜੇ ਲੈਂਡ ਮਾਫੀਆ ਸਾਡੀ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਨੇ ਲਗਾਤਾਰ ਮੈਨੂੰ ਧਮਕੀਆਂ ਆਉਂਦੀਆਂ ਆ ਦੇਖੋ ਸੋਮਵਾਰ ਵੀ ਮੈਨੂੰ ਧਮਕੀ ਆਈ ਆ ਉਹਦਾ ਮੈਂ ਪ੍ਰੂਫ ਡੀਆਈਜੀ ਸਾਹਿਬ ਨੂੰ ਵੀ ਭੇਜਿਆ ਐਸਐਸਪੀ ਨੂੰ ਵੀ ਭੇਜਿਆ ਮੇਰੀ ਕਿਤੇ ਪਾਸੇ ਸੁਣਵਾਈ ਨਹੀਂ ਹੁੰਦੀ ਜਿੱਤੋਂ ਸਾਫ਼ ਜਾਇਰਿਆ ਕਿ ਪੁਲਸ ਦੀ ਕਾਤਲਾ ਤੱਕ ਬਹੁਤ ਜ਼ਿਆਦਾ ਪਹੁੰਚ ਆ ਔਰ ਕਿਸੇ ਵੀ ਪੱਛੇ ਜਿਹੜਾ ਹੈਗਾ ਉਹ ਕੋਈ ਇਨਸਾਫ ਨਹੀਂ ਆ ਦੇਖ ਸਕਦੇ ਜੀ ਮੈਂ ਐਸਐਸਪੀ ਸਾਹਿਬ ਨੂੰ ਵੀ ਡੀਆਈਜੀ ਸਾਹਿਬ ਨੂੰ ਵੀ ਮੈਸੇਜ ਕੀਤਾ ਆ ਮੈਨੂੰ 5:24 ਮਿੰਟ ਤੇ ਸਵੇਰੇ ਤੜਕੇ ਹੀ ਮੈਂ ਸੁੱਤਾ ਪਿਆ ਸੀ ਮੈਨੂੰ ਥ੍ਰੈਟ ਕਾਲ ਆਈ ਤੇ ਨਾਲ ਹੀ ਬੰਦੇ ਨੇ ਲਿਖ ਦਿੱਤਾ ਕਿ ਤੈਨੂੰ ਮਾਰਨਾ ਆ ਡੈੱਡ ਠੀਕ ਹੈ ਮੇਰੀ ਜਾਨ ਨੂੰ ਖਤਰਾ ਵਾ ਹਾਈ ਕੋਰਟ ਦੇ ਵਿੱਚ ਪੁਲਿਸ ਜਿਹੜੀ ਆ ਉਹ ਕਹਿ ਰਹੀ ਹੈ ਕਿ ਇਹਨੂੰ ਸਿਕਿਉਰਿਟੀ ਦਿੱਤੀ ਆ ਮੈਂ ਤੈਨੂੰ ਹਾਈ ਕੋਰਟ ਦਾ ਵੀ ਐਫੀਡੇਵਿਟ ਦਿਖਾਉਣਾ ਜੀ ਨੰਬਰ 2 ਲੋਕਲ ਨੰਬਰ ਹੈ ਜੀ ਸ਼ਰੇ ਆਮ ਤਾਂ ਕੀ ਦਿੰਦੇ ਜੀ ਆਹ ਦੇਖੋ ਮੇਰਾ ਰਾਹ ਰੋਕਦੇ ਕਾਤਲ ਸ਼ਰੇ ਆਮ ਮੈਂ ਤੁਹਾਨੂੰ ਵੀਡੀਓ ਦਿਖਾਉਣਾ ਜੀ ਸ਼ਰੇ ਆਮ ਕਾਤਲ ਮੇਰਾ ਰਾਹ ਰੋਕਦੇ ਨੇ ਆਹ ਦੇਖੋ ਵੀਡੀਓ ਹਰ ਇੱਕ ਚੀਜ਼ ਮੈਂ ਪੁਲਿਸ ਅਫਸਰਾਂ ਨੂੰ ਭੇਜਦਾ ਰਿਹਾ ਮਗਰ ਮੈਨੂੰ ਇਨਸਾਫ ਨਹੀਂ ਮਿਲ ਰਿਹਾ ਜੀ ਮੈਂ ਪਰੇਸ਼ਾਨ ਹੋ ਗਿਆ ਮੈਨੂੰ ਕਿਤੇ ਇਨਸਾਫ ਨਹੀਂ ਮਿਲ ਰਿਹਾ ਤੁਹਾਡਾ ਰਾਹ ਰੋਕ ਕੇ ਕੀ ਕਹਿੰਦੇ ਤੁਸੀਂ ਮੈਨੂੰ ਤਾਂ ਕੀ ਦਿੰਦੇ ਜੀ ਇਹ ਜਮੀਨ ਛੱਡ ਕੇ ਚੱਲ ਜਾ ਇੱਥੋਂ ਜਗ੍ਹਾ ਛੱਡ ਕੇ ਚੱਲ ਜਾ ਆਹ ਦੇਖੋ ਜੀ ਆ ਦੇਖੋ ਆ ਕਾਤਲਿਆ ਜੀ ਠੀਕ ਹੈ ਵੀਡੀਓ ਦੇਖ ਸਕਦੇ ਹੋ 2 ਜੁਲਾਈ ਇਹ 30 ਜੂਨ ਨੂੰ ਮਰਡਰ ਹੁੰਦਾ ਤੇ 8 ਜੁਲਾਈ ਨੂੰ ਆ ਬੰਦੇ ਮੇਰਾ ਰਾਹ ਰੋਕਦੇ ਆ ਦੇਖੋ ਆ ਸ਼ਰੇਆ ਮੇਰੀ ਗੱਡੀ ਰੋਕ ਕੇ ਮੈਨੂੰ ਗਾਲ੍ਹਾਂ ਕੱਢੀਆਂ ਮੈਨੂੰ ਧਮਕੀਆਂ ਦਿੱਤੀਆਂ ਕਿ ਪਿੰਡ ਛੱਡ ਕੇ ਚੱਲ ਜਾ ਇਹ ਵੀਡੀਓ ਮੈਂ ਐਸਐਸਪੀ ਸਾਹਿਬ ਡੀਆਈਜੀ ਸਾਹਿਬ ਨੂੰ ਵੀ ਦਿੱਤੀਆਂ ਨੇ ਔਰ ਕੈਬਨਿਟ ਮੰਤਰੀ ਧਾਰੀਵਾਲ ਜਿਹੜੇ ਹੈਗੇ ਉਹਨਾਂ ਨੂੰ ਵੀ ਮੈਂ ਬਹੁਤ ਵਾਰ ਜਾ ਕੇ ਦੱਸ ਚੁੱਕਾ ਮੈਨੂੰ ਕਿਤੇ ਇਨਸਾਫ ਨਹੀਂ ਮਿਲ ਰਿਹਾ ਕਿਤੇ ਵੀ ਇਨਸਾਫ ਨਹੀਂ ਮਿਲ ਰਿਹਾ ਆ ਹਾਈ ਕੋਰਟ ਚ ਜਿਹੜਾ ਡੀਐਸਪੀ ਜਨਾਲਾ ਨੇ ਐਫੀਡੇਵਿਟ ਸਬਮਿਟ ਕੀਤਾ ਜੀ ਮੈਂ ਉਹ ਵੀ ਤੁਹਾਨੂੰ ਦਿਖਾਉਣਾ ਆ ਦੇਖਿਓ ਇਹੋ ਪੇਜ ਆ ਵੀ ਆ ਆ ਐਫੀਡੇਵਿਟ ਹੈ ਜੀ ਇਹ ਡੀਐਸਪੀ ਜਨਾਲਾ ਨੇ ਆ ਦੇਖੋ ਹਾਈ ਕੋਰਟ ਦੇ ਵਿੱਚ ਜਵਾਬ ਦਿੱਤਾ ਠੀਕ ਹੈ ਆ ਦੇਖੋ ਗੁਰਵਿੰਦਰ ਸਿੰਘ ਪੀਪੀਐਸ ਡੀਐਸਪੀ ਜਨਾਲਾ ਔਰ ਇਹਦੇ ਵਿੱਚ ਇਹਨਾਂ ਨੇ ਆ ਕਲੀਅਰ ਲਿਖਿਆ ਕਿ ਅਸੀਂ ਇਹਨਾਂ ਨੂੰ 24 ਘੰਟੇ ਏਅਰਪੋਰਟ ਜਿਹੜੀ ਹੈਗੀ ਇਹਦੇ ਚ ਇਹਨਾਂ ਨੇ ਅਖ ਹਾਈ ਕੋਰਟ ਨੂੰ ਕਿਹਾ ਕਿ ਅਸੀਂ ਇਹਨਾਂ ਨੂੰ 24 ਘੰਟੇ ਦੀ ਸਿਕਿਉਰਿਟੀ ਦਿੱਤੀ ਜਦੋਂ ਕਿ ਮੇਰੇ ਨਾਲ ਤੁਸੀਂ ਵੀ ਦੇਖ ਸਕਦੇ ਹੋ ਕੋਈ ਗਨਮੈਨ ਨਹੀਂ ਹੈਗਾ ਮੈਂ ਇਹਦੇ ਲਈ ਡੀਆਈਜੀ ਸਾਹਿਬ ਨੂੰ ਵੀ ਮੈਸੇਜ ਕਰ ਰਹੇ ਹਾਂ ਕਿ ਮੇਰੀ ਸਿਕਿਉਰਿਟੀ ਵਿਡਰਾਅ ਆ ਐਸਐਸਪੀ ਸਾਹਿਬ ਨੂੰ ਕੌਲਾਂ ਕਰਦਾ ਮੇਰਾ ਕੋਈ ਫੋਨ ਨਹੀਂ ਚੁੱਕਦਾ ਮੈਨੂੰ ਕੋਈ ਵੀ ਇਨਸਾਫ ਕਿਸੇ ਪਾਸਿਓਂ ਨਹੀਂ ਮਿਲ ਰਿਹਾ ਰੈਸਟ ਕਰਵਾ ਕੇ ਡੀਆਈਜੀ ਸਾਹਿਬ ਦੇ ਹਵਾਲੇ ਕਰਵਾਇਆ ਮਗਰ ਉਹਨਾਂ ਕੋਲ ਵੀ ਪੈਸੇ ਲੈ ਕੇ ਤੇ ਇਹਨਾਂ ਨੇ ਛੱਡ ਦਿੱਤਾ ਜੀ ਆਹ ਬੰਦੇ ਜਿਹੜੇ ਇਹਨਾਂ ਦੀਆਂ ਗੱਡੀਆਂ ਦੇ ਪਿੱਛੇ ਵੇਖੋ ਕੀ ਲਿਖਿਆ ਸਪੈਸ਼ਲ ਫੋਰਸ ਠੀਕ ਹੈ ਆ ਪੁਲਸ ਰੰਜੀਤਾ ਵੀ ਨਹੀਂ ਪੁਲਸ ਦੇ ਹੈਂਡਓਵਰ ਕਰਵਾਇਆ ਆ ਵੀਡੀਓ ਹੈਗੀ ਜੀ ਇੱਥੇ ਪੁਲਸ ਦੀ ਵੀ ਆ ਵੇਖੋ ਮੌਕੇ ਤੇ ਪੁਲਸ ਆਈ ਹੈ ਠੀਕ ਹੈ ਇਹ ਬੰਦੇ ਰੈਸਟ ਕਰਵਾਏ ਮਗਰ ਕੋਈ ਕਾਰਵਾਈ ਨਹੀਂ ਕੀਤੀ ਪੈਸੇ ਲੈ ਕੇ ਤੇ ਇਹਨਾਂ ਨੂੰ ਵੀ ਛੱਡ ਦਿੱਤਾ ਜੀ ਇਹਨਾਂ ਕੋਲ ਮੌਕੇ ਤੇ ਕੋਈ ਵੀ ਗੱਡੀ ਦੇ ਕਾਗਜ਼ ਨਹੀਂ ਸੀ ਕੋਈ ਡਰਾਈਵਿੰਗ ਲਾਇਸੈਂਸ ਨਹੀਂ ਇਹਨਾਂ ਦੇ ਪਿੱਛੇ ਹੱਥ ਕਿਹਨਾਂ ਦਾ ਹੈਗਾ ਜਿਹੜੀ ਕਾਰਵਾਈ ਨਹੀਂ ਕਰਦੀ ਪੁਲਿਸ ਇਹ ਤੇ ਦੇਖੋ ਜੀ ਮੈਨੂੰ ਨਹੀਂ ਪਤਾ ਕਿ ਕਿਹੜਾ ਕਿਹਦਾ ਹੱਥ ਆ ਮੈਂ 6 ਮਹੀਨੇ ਇਹਨਾਂ ਦੇ ਅੱਗੇ ਹੱਥ ਜੋੜਦੇ ਰਿਹਾ ਤਰਲੇ ਕੱਢਦਾ ਰਿਹਾ ਕਿ ਮੈਨੂੰ ਇਨਸਾਫ ਦੇ ਦਿਓ ਮੈਨੂੰ ਇਨਸਾਫ ਦੇ ਦਿਓ ਹਾਰ ਕੇ ਮੈਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਜੀ ਉੱਥੇ ਰੱਟ ਪਾਈ ਐ ਉੱਥੇ ਜਿਹੜਾ ਡੀਐਸਪੀ ਜਨਾਲਾ ਨੇ ਰਿਪਲਾਈ ਦਿੱਤਾ ਕਿ ਸਾਨੂੰ ਐਸਆਈਟੀ ਨੇ ਸਖਤ ਔਦਰ ਦਿੱਤੇ ਕਿ ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ ਠੀਕ ਹੈ ਮਗਰ ਕਦੀ ਉਹਨਾਂ ਨੇ ਰੇਡ ਨਹੀਂ ਮਾਰੀ ਪਿੰਡ ਦੇ ਵਿੱਚ ਕਦੀ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਫੇਰ ਬਹਾਨਾ ਲਾਉਣ ਲੱਪੇ ਜੀ ਕਿ ਜਿਹੜੀ ਖਰੜ ਤੋਂ ਰਿਪੋਰਟ ਆਉਣੀ ਆ ਉਹਦਾ ਇੰਤਜ਼ਾਰ ਕਰ ਲਈਏ ਮੈਂ ਰੋਜ਼ ਇਹਨਾਂ ਦੇ ਤਰਲੇ ਕੱਢਦਾ ਡੀਐਸਪੀ ਐਸਐਚਓ ਜਨਾਲਾ ਦੇ ਕੀ ਰਿਪੋਰਟ ਮੰਗਾਈਏ ਸਾਨੂੰ ਰੋਜ਼ ਲਾਰਾ ਲਾਉਂਦੇ ਰਹੇ ਕਿ ਅੱਜ ਬੰਦਾ ਭੇਜਦੇ ਕੱਲ ਬੰਦਾ ਭੇਜਦੇ ਆ ਮਗਰ ਇਹਨਾਂ ਨੇ ਸਾਡੇ ਨਾਲ ਕੋਈ ਬੰਦਾ ਨਹੀਂ ਭੇਜਿਆ ਜਦੋਂ ਮੈਂ 2 ਦਿਨ ਪਹਿਲਾਂ ਹੈਲਥ ਮਨਿਸਟਰ ਚੀਫ ਸੈਕਟਰੀ ਨੂੰ ਮੇਲਾ ਕੀਤੀਆਂ ਕਿ ਮੇਰੇ ਫਾਦਰ ਦਾ ਇੰਨੀ ਤਰੀਕ ਨੂੰ ਮਰਡਰ ਹੋਇਆ ਤੇ ਰਿਪੋਰਟ ਨਹੀਂ ਆ ਰਹੀ ਠੀਕ ਹੈ ਫਿਰ ਇਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਕੰਮ ਹਾਈ ਲੈਵਲ ਤੇ ਪਹੁੰਚ ਰਿਹਾ ਤੇ ਇਹਨਾਂ ਨੇ ਰਿਪੋਰਟ ਕੱਢ ਕੇ ਲੈਣ ਦੀ ਔਰ ਰਿਪੋਰਟ 3 ਮਹੀਨੇ ਦੱਬ ਕੇ ਰੱਖੀ ਆ ਦੇਖੋ ਤੁਹਾਨੂੰ ਮੈਂ ਰਿਪੋਰਟ ਦੀ ਡੇਟ ਦਿਖਾਉਣਾ